ਵਾਹਿਗੁਰੂ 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 ਜੀ। ਵਾਹਿਗੁਰੂ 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 ਵਾਹਿਗੁਰੂ।
ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ। ਜੀ ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ। ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ। ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ। ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ। ਆਪਣਾ ਨਾਮ ਜਪਾਇਆ, ਆਪਣਾ ਨਾਮ।
ਆ ਅੰਦਰੋਂ ਲਿਆਂਦਾ ਸੀ।
ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ। ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ। ਸੁਖ ਨਾਠੇ ਸੁਖ ਸਹਿਜ ਸਮਾਏ। ਸੁਖ ਨਾਠੇ ਸੁਖ ਸਹਿਜ ਸਮਾਏ। ਗੁਣ ਗਾਇਆ, ਗੁਣ ਗਾਇਆ, ਗੁਣ ਗਾਇਆ, ਗੁਣ ਗਾਇਆ। ਵਾਹਿਗੁਰੂ, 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 ਵਾਹਿਗੁਰੂ। ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ।
ਆਹੀ ਜਾਂਦਾ।
ਮਨ ਕਾ ਫੰਦਾ ਉਤਰ ਗਇਓ ਮੇਰੇ ਮਨ ਕਾ ਫੰਦਾ।
ਸਭ ਤੇ ਦਰਸ਼ਨ ਪਾਇਆ, ਸਭ ਤੇ ਦਰਸ਼ਨ ਪਾਇਆ।
ਕੇ ਦਰਸ਼ਨ ਪਾਇਆ, ਸਭ ਕੇ ਦਰਸ਼ਨ ਪਾਇਆ।
ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ।
ਸਰਣਾਈ
ਆਇਆ।
ਨਤਮਸਤਕ ਹੋਈਆਂ। ਸਤਿਗੁਰੂ ਦਾ ਪਾਵਨ ਵਾਕ ਹੈ। ਸਤਿਗੁਰੂ ਦੀ ਪਾਵਨ ਹਜ਼ੂਰੀ ਦੇ ਅੰਦਰ ਮਿਲ ਜੁਲ ਬੈਠਣ ਦੇ ਨਾਲ ਸੰਗਤ ਦਾ ਰੂਪ ਬਣ ਜਾਂਦਾ ਹੈ। ਤੇ ਜਿੱਥੇ ਇੱਕ ਅਕਾਲ ਪੁਰਖ ਦੀ ਗੱਲ ਕੀਤੀ ਜਾਂਦੀ ਹੈ, ਇੱਕ ਸਤਿਗੁਰਾਂ ਦੀ ਗੱਲ ਕੀਤੀ ਜਾਂਦੀ ਹੈ, ਉਥੇ ਪ੍ਰਮਾਤਮਾ ਆਪ ਪ੍ਰਗਟ ਹੁੰਦਾ ਹੈ। ਇਹ ਸਨ ਸਰਦਾਰ ਅੰਮ੍ਰਿਤਪਾਲ ਸਿੰਘ, ਸੁਪੁੱਤਰ ਸਰਦਾਰ ਗੁਰਸ਼ਰਨ ਸਿੰਘ ਗਿੱਲ, USA, ਜਿਨ੍ਹਾਂ ਨੇ ਪਾਵਨ ਸ਼ਬਦ ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।